ਉਹ ਦਿੱਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਹੜੀ ਇਹ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲਿਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਦੇ ਵਿੱਚ ਵੀ ਜਿਹੜੇ ਡਰੱਗਸ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਔਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ ਉਹਦੇ ਤਹਿਤ ਡੈਮੋਲਿਸ਼ਨ ਡਰਾਈਵ ਹੈ ਜੇ ਅਪਾ ਇੱਥੇ ਗੇਟ ਕੀ ਮੰਡੀ ਏਰੀਏ ਚੰਗੜ੍ਹ ਦੇ ਏਰੀਏ ਚ ਖੜੇ ਆ ਇਹ ਸੰਦੀਪ ਏਲੀਆ ਸੋਨੂ ਹੈਗਾ ਜਿਹਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਸਰਾਇ ਇਮਾਨਤ ਖਾਨ ਤਰਨਤਾਰਨ ਦੇ ਹੈ ਏ ਐਨ ਟੀ ਐਫ ਮੁਹੱਲੀ ਦੇ ਹੈ ਹੋਰ ਵਕਫਾ ਕੇਸਾਂ ਚ ਹੈ ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮੰਨੀ ਨਾ ਰੀਲ ਕਾਟਨ ਮੰਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਇਹ ਪੂਰਾ ਇਹਨੂੰ ਜਿਹੜਾ ਧਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਇਲਾਵਾ ਆਪਾਂ ਮਕਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਹੈ ਉੱਥੇ ਵੀ ਇੱਕ ਨੋਨ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਘਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ ਕਿੰਨੇ ਮੁਕਦਮੇ ਦਰਜ ਨੇ ਚਾਰ ਮੁਕਦਮੇ ਹੈ ਜੀ ਸੰਦੀਪ ਏਲੀਅਸ ਸੋਨੂ ਦੇ ਦੋ ਸਰਾਏ ਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਨੇ ਕਿ ਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਏ ਮਾਨਤ ਖਾਨ ਦੇ ਸਾਹਮਣੇ ਆਏ ਕਿੰਨੇ ਇੱਕ ਮੁਕਦਮਾ ਦਰਜਾ ਸਿਰਫ ਮੁਕਦਮੇ ਬਤਾ ਦਿੰਦੇ ਆ ਜਾਂ ਆਪ ਵੀ ਭਾਈ ਜੀ ਚਲੋ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿਣੀ ਹੁੰਦੀ ਹੈ ਮੈਂ ਤੁਹਾਨੂੰ ਚਾਰਾ ਦਾ ਐਫਆਈਆ ਨੰਬਰ 12 29 2020 एफआईआर नंबर 199 411 2020 एफआईआर 166 18 12 2020 और 89 नंबर तही दी है इसके अलावा और कई दाई अपने एनआर पे तो आई हुई आया जी वो सारा हम देख रहे हैं जी देखो ये चीज है, है। के की है जदीके कॉर्पोरेशन ने इलीगल प्रॉपर्टीज आइडेंटिफाई कीतियां पुलिस दी रिपोर्ट दे ऊपर केड़े बंदे है और उनों नु जो प्रोसीजर अडॉप्ट करके ਸਾਡੇ ਤੋਂ ਅਗੇ पुलिस फोर्स मांगी है तोਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮਨੀ ਨਾ ਇਲੀਗਲ ਚੀਜ਼ਾਂ ਅਕਵਾਇਰ ਕਰਦਾ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਏ ਹੋਰ ਨਿਸ਼ਾਨੇ ਦੇ ਕਿੰਨੇ ਕਿ ਘਰ ਇਸ ਤਰ੍ਹਾਂ ਦੇ ਹੈਗੇ ਜੋ ਨਸ਼ਾ ਦਸਕਰ ਚੱਲ ਰਿਹਾ ਜੀ ਕੰਮ ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸ ਸਕਦੇ ਜੀ ਇਹਦੇ ਉੱਤੇ ਵੱਡੇ ਵੱਡੇ ਮੁਕਦਮੇ ਕਿਹੜਾ ਦਰਜਾ ਜਿਹੜ ਉਥਾ ਡਰੋਨ ਦਾ ਏਅਰਕ੍ਰਾਫਟ ਐਕਟ ਦਾ ਹੈਗਾ ਅੱਜ ਕੋਟਲਾ ਦੀ ਗੇਟਾਂ 'ਤੇ ਵਸਤਾ ਇੱਥੇ ਤਾਂ ਕੋਈ ਰਹਿ ਹੀ ਨਹੀਂ ਰਿਹਾ ਜੀ ਪਹਿਲਾਂ ਹੀ ਹਾਂ ਜੀ ਕੋਈ ਨਹੀਂ ਕੋਈ ਨਹੀਂ ਸਰ ਅੱਜ ਕਿੱਥੇ ਕਿੱਥੇ ਨਹੀਂ ਅੱਜ ਮਕੂਲਪੁਰ ਹੈ ਜੀ ਉਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ ਲੱਗਦਾ ਇਹਦੇ ਨਾਲ ਕਿ ਨਸ਼ਾ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਰਾਉਣਾ ਕਿ ਨਹੀਂ ਐਸੀ ਜੇ ਗੱਲ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆ ਤੇ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਨੇ ਆ ਪ੍ਰਾਪਰਟੀ ਕੰਪਟੈਂਟ ਥਰੋ ਅਥਾਰਟੀ ਜਰੂ ਦੂਜੇ ਦਾ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਇਡੈਂਟੀਫਾਈ ਕੀਤੇ ਕਿ ਇਲੈਗਲ ਤਰੀਕੇ ਨਾਲ ਇਲੈਗਲ ਜਗ੍ਹਾ ਤੇ ਬਣਾਏ ਗਏ ਇਹ ਚੀਜ਼ਾਂ ਉਹਨਾਂ ਦੇ ਅਗੇਂਸਟ ਐਸਟੈਬਲਿਸ਼ਨ ਡਰਾਈਵ ਜੋ ਪ੍ਰੋਸੀਜਰਲ ਮੁਤਾਬਕ ਚੱਲ ਰਹੀ ਹੈ ਉਹਦੇ ਚ ਵੀ ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਤਾਂ ਨਸ਼ਾ ਤਸਕਰ ਨੂੰ ਚਤਾਵਨੀ ਦੇਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸ ਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਹੈ ਜੀ ਜਿਹੜੇ ਸਾਨੂੰ ਨੂੰ ਵਿਅਕਤੀ ਹੈ ਇਸ ਟਾਈਮ ਸਰ ਕਿਥੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਜੀ 3 2 2025 ਨੂੰ ਬਠਿੰਡਾ ਜੇਲ੍ਹ ਤੋਂ ਠੀਕ ਹੈ ਕਿੰਨੇ ਚਿਰ ਹੋ ਗਿਆ ਜੀ ਕੰਮ ਕਰਦਿਆਂ ਨੂੰ ਨੀਅਰ ਪਹਿਲਾ ਮੁਕੱਦਮਾ 2020 ਦਾ ਜੀ ਇਹਦਾ ਠੀਕ ਹੈ ਜੀ ਹਾਂਜੀ ਠੀਕ ਹੈ ਠੀਕ